ਸ੍ਰੀ ਭਗਉਤੀ ਜੀ ਸਹਾਇ।
ਸ੍ਰੀ ਸ਼੍ਰੋਮਣੀ ਭਗਵਤੀ ਸ੍ਰੀ ਸਾਹਿਬ ਤੇ ਅਕਾਲ ਪੁਰਖ ਜੀ ਦੀ ਸਹਾਇਤਾ ਹੈ।
ਤੋਟਕ ਛੰਦ ਮਿਲ ਦੇਵ ਅਦੇਵਨ ਸਿੰਧ ਮਥਿਓ।
ਮਿਲ ਕਰਕੇ ਦੇਵਤਿਆਂ ਤੇ ਦੈਂਤਾਂ ਨੇ ਸਮੁੰਦਰ ਨੂੰ ਰਿੜਕਣਾ ਕੀਤਾ।
ਕਬ ਸਿਆਮ ਕਵਿਤਨ ਮਧ ਕਥਿਓ।
ਸਿਆਮ ਨਾਮ ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਹੈ। ਇਹ ਮਾਤਾ ਗੁਜਰੀ ਜੀ ਨੇ ਲਾੜ ਦਾ ਨਾਮ ਰੱਖਿਆ ਸੀ। ਮਾਤਾ ਨਾਨਕੀ ਜੀ ਰਾਮ ਕਹਿ ਕਰਕੇ ਦਸਵੇਂ ਪਾਤਸ਼ਾਹ ਨੂੰ ਬੁਲਾਇਆ ਕਰਦੇ ਸਨ। ਇਹ ਛਾਪ ਗੁਰੂ ਸਾਹਿਬ ਨੇ ਆਪਣੀ ਕਵਿਤਾ ਵਿੱਚ ਰੱਖੀ ਹੈ। ਦੋਹਾਂ ਮਾਤਾਵਾਂ ਦੇ ਜਿਹੜੇ ਲਾੜ ਦੇ ਨਾਂ ਰੱਖੇ, ਮਾਤਾਵਾਂ ਨੇ ਜਿਹੜੇ ਲਾੜ ਦੇ ਨਾਂ ਰੱਖੇ ਸੀ, ਉਹਨਾਂ ਨੂੰ ਛਾਪ ਮਾਰਨ ਇੱਥੇ ਲਾਉਣਾ ਕੀਤਾ ਆਪਣੀ ਕਵਿਤਾ ਦੇ ਵਿੱਚ। ਸੋ ਕਿਸੇ ਸਿਆਮ ਕ੍ਰਿਸ਼ਨ ਦਾ ਜਾਂ ਰਾਮਚੰਦਰ ਦਾ ਨਾ ਮੰਨ ਲੈਣਾ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਪ੍ਰਥਾਈ ਜਾਣਨਾ।
ਕਬ ਸਿਆਮ ਕਵਿਤਨ ਮਧ ਕਥਿਓ।
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਸੀ ਕਿ ਇਹ ਭਾਈ ਕਵਿਤਾ ਦੇ ਵਿੱਚ ਰਚਨਾ ਕੀਤਾ।
ਸਭ ਨਾਮ ਜਥਾ ਮਤ ਸਿਆਮ ਧਰੋ।
ਇਹ ਕਲਗੀਧਰ ਜੀ ਕਹਿੰਦੇ ਹਨ, ਅਸੀਂ ਉਚਾਰਦੇ ਹਾਂ।
ਘਟ ਜਾਨ ਕਵੀ ਜਿਨ ਨਿੰਦ ਕਰੋ।
ਮਹਾਰਾਜ ਕਹਿੰਦੇ ਕਵੀ ਜਨੋ ਜਿਨ ਜਿਨ ਪਾਠ ਹੈ, ਠੀਕ ਹੈ, ਜਿਨ ਜਿਨ ਨਹੀਂ ਜਿਨ। ਸੋ ਘਟ ਜਾਣ ਕਵੀ ਜਿਨ ਨਿੰਦ ਕਰੋ, ਜਿਨ ਮਤਾਂ ਨਿੰਦਿਆ ਕਰੋ, ਘਟ ਜਾਣ ਕੇ ਨਿੰਦਿਆ ਨਾ ਕਰੋ, ਸਹੀ ਕਹਿ ਰਹੇ ਹਾਂ ਅਸੀਂ।
ਤੋਟਕ ਛੰਦ।
ਇਹਦੇ ਤੇ ਕਈ ਨਾਸਤਿਕ ਅਨੇਕ ਪ੍ਰਕਾਰ ਦੀ ਨੁਕਤਾਚੀਨੀ ਕਰਦੇ, ਉਹਨਾਂ ਨੂੰ ਸੰਬੋਧਨ ਕੀਤਾ ਕਲਗੀਧਰ ਨੇ ਆਪ ਹੀ।
ਜਿਹੜਾ ਭਾਈ ਇਸ ਬਾਣੀ ਤੇ ਸ਼ੱਕ ਕਰਦਾ ਜਾਂ ਸਤਿਗੁਰੂ ਜੀ ਦੀ ਕੀਤੀ ਹੋਈ ਤੇ ਨਿਰਭਰਤਾ ਨਹੀਂ ਕਰਦਾ, ਉਸ ਨੂੰ ਨਾਸਤਿਕ ਤੇ ਬੇਮੁਖ ਸਮਝ ਲਵੋ, ਆਪਣੀ ਬੇਮੁਖਤਾ ਪ੍ਰਗਟ ਕਰੇਗਾ, ਹੋਰ ਉਸ ਤੋਂ ਵੱਧ ਕੁਝ ਵਿਗਾੜ ਨਹੀਂ ਸਕੇਗਾ।